ਤੇ ਜੇ ਉਹਦੀ ਘਰ ਦੀ ਆ, ਹੁਣ ਉਹ ਵੀ ਨਹੀਂ ਪੱਲੇ ਬੰਨਣ ਡਈ, ਨਾ ਉਹਦਾ ਇੱਜ਼ਤ ਵਾ ਨਾ ਕੋਈ ਮਾਣ ਵਾ ਘਰ ਦੇ ਵਿੱਚ।
ਰਮਨ, ਇਹ ਸਾਡਾ ਕਸੂਰ ਵਾ? ਗਲਤੀ ਉਹਦੀ ਆਪਣੀ ਆ। ਉਹ ਜਿੰਨਾ ਚਿਰ ਤਨਖਾਹ ਲੈਂਦਾ ਸੀ, ਓਨਾ ਚਿਰ ਸੰਦੀਪ ਵੀ ਉਹਦੀ ਇੱਜ਼ਤ ਕਰਦੀ ਸੀ। ਜਦੋਂ ਦਾ ਬਹਿ ਗਿਆ ਘਰ ਤੇ ਹੁਣ ਵੇਖ ਲੈ, ਤੂੰ ਆਪੇ ਵੇਖ ਲੈ ਹਾਲਾਤ ਉਹਦੇ।
ਮੈਂ ਆਪੇ ਕਹਿ ਲੂੰਗਾ ਜਿਹਨੂੰ ਕਹਿਣਾ ਹੋਊਗਾ।
ਸਾਥ ਤੇ ਅਸੀਂ ਦੇਣ ਡੇ ਆ ਤੇਰਾ, ਪਰ ਤੂੰ ਸਾਡੀ ਮੰਨਦਾ ਨਹੀਂ ਆ ਤੇ।
ਮੈਂ ਤੇਰੇ ਹੱਥ ਪੈਰ ਮਾਰਨ ਡਿਆ, ਠੀਕ ਆ? ਮੈਂ ਆਪਣਾ ਕੰਮ ਨਾ ਆਪੇ ਹੱਲ ਕਰ ਲੂੰਗਾ।
ਇੱਕ ਪਾਸੇ ਪੁੱਤ ਤੂੰ ਕਹਿ ਡਿਆ ਮੇਰਾ ਸਾਥ ਨਹੀਂ ਦਿੰਦੇ, ਜੇ ਅਸੀਂ ਦਿੰਨੇ ਆ ਤੇ ਤੂੰ ਸਾਡੀ ਮੰਨਦਾ ਨਹੀਂ ਆ।
ਡੈਡ ਜੀ, ਜੋ ਸਾਥ ਦੇਣ ਦਾ ਟਾਈਮ ਸੀ ਨਾ, ਉਹ ਤੁਸੀਂ ਜੋਬਨ ਦਾ ਸਾਥ ਦਿੰਦੇ ਸੀ। ਪਰ ਤੁਹਾਨੂੰ ਮੈਂ ਕਹਤਾ, ਬਾਰ-ਬਾਰ ਉਹੀ ਗੱਲ ਕਰੀ ਜਾਂਦੇ ਬਾਰ-ਬਾਰ ਤੁਸੀਂ।
ਤੇ ਉੱਥੇ ਧੱਕੇ ਖਾਣੇ ਚੰਗੇ ਆ? ਨਾਲੇ ਨਾ ਲੋਕਾਂ ਦੇ ਤਰਲੇ ਡਿਆ ਵਾ ਕੱਢਣ। ਇਹ ਤਾਂ ਤੇਰਾ ਫੇਰ ਵੀ ਭਰਾ ਵਾ, ਖੂਨ ਦਾ ਰਿਸ਼ਤਾ ਵਾ, ਏਦਾਂ ਨਾ ਕਰ।
ਅੱਗੇ ਮੈਨੂੰ ਵੀ ਤਾਇਆ ਜੀ ਕਹਿਣ ਡੇ ਸੀ।
ਅੱਛਾ।
ਕਹਿੰਦੇ ਸੀਗੇ ਵੀ ਤਾਈ ਤੇਰੀ ਕਹਿਣ ਡਈ ਵੀ ਚੱਲ ਜੋਤ ਨੂੰ ਘੜੀ ਦੀ ਘੜੀ ਘੱਲ ਦਿਆ ਕਰੋ ਮੇਰੇ ਕੋਲ।
ਠੀਕ ਹੈ।
ਤੁਸੀਂ ਚੱਲ ਜਾਓ, ਗੱਲਾਂ ਬਾਤਾਂ ਘੜੀ ਕਰ ਆਓ।